ਆ ਬੈਰੀਕੇਡ ਲੈ ਕੇ ਆਏ ਆ, ਬੈਰੀਕੇਡ ਰੱਖਤਾ ਤੇ ਔਰ ਆਪਣੇ ਸੀਨੀਅਰ ਅਫਸਰ ਸਾਹਿਬਾਨ ਦੇ ਨੌਲੇਜ ਵਿੱਚ ਲਿਆਨੇ ਆ। ਕੋਈ ਬੰਦੇ ਨੇ ਸਾਨੂੰ ਪਹੁੰਚ ਕੇ ਦੱਸਿਆ ਉੱਥੇ ਵੀ ਖੱਡਾ ਬਣਿਆ ਉੱਪਰ ਕੋਈ। ਹੁੰਦੇ ਵੀਰੇ, ਥੱਲੇ ਡਿਊਟੀ ਆਪਣੀ, ਚੌਂਕ ਦੇ ਵਿੱਚ ਜਾਮ ਲੱਗਦਾ ਹੈ, ਰਸ਼ ਦਾ ਟਾਈਮ ਹੁੰਦਾ, ਤੇ ਉੱਪਰ ਨਹੀਂ ਅਸੀਂ ਆਉਂਦੇ। ਉੱਦਾਂ ਨਹੀਂ ਸਾਡੀ ਰੂਟੀਨ 'ਚ ਡਿਊਟੀ ਨਹੀਂ ਉੱਪਰ ਹੈਗੀ, ਡਿਊਟੀ ਸਾਡੀ ਥੱਲੇ ਆ।
ਬਿਲਕੁਲ ਸਰ, ਕੀ ਲੱਗਦਾ ਵੀ ਇਹ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਸੀ?
ਹਾਂਜੀ, ਇਦਾਂ ਹੋ ਸਕਦਾ ਜੀ ਜੇ ਨਾ ਪਤਾ ਲੱਗਦਾ। ਹੁਣ ਪਤਾ ਲੱਗ ਗਿਆ, ਹੁਣ ਆਪਾਂ ਕੰਟਰੋਲ ਕਰ ਲਿਆ ਇਹਨੂੰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਬਿਲਕੁਲ ਖਬਰ ਕੀਤੀ ਸੀ ਕਿ ਖਬਰ ਦਾ ਅਸਰ ਜਿਹੜਾ ਉਹ ਨਜ਼ਰ ਆ ਰਿਹਾ ਹੈ। ਖਬਰ ਕਰਨ ਤੋਂ ਬਾਅਦ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਪਤਾ ਲੱਗਦਾ ਹੈ ਪ੍ਰਸ਼ਾਸਨ ਨੂੰ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਰੋਡ ਦੇ ਉੱਤੇ ਬੈਰੀਕੇਡ ਜਿਹੜੇ ਲਾਏ ਜਾ ਰਹੇ ਨੇ। ਤਾਂ ਤਸਵੀਰਾਂ ਇਸ ਟਾਈਮ ਦੀਆਂ ਜਿਹੜਾ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਜਿਸ ਜਗ੍ਹਾ ਦੇ ਉੱਤੇ ਇੱਕ ਖੱਡਾ ਬਣਿਆ ਹੋਇਆ ਸੀਗਾ, ਉਸ ਜਗ੍ਹਾ ਦੇ ਉੱਤੇ ਬੈਰੀਕੇਡ ਲਾ ਕੇ ਉਸ ਖੱਡੇ ਨੂੰ ਜਿਹੜਾ ਢੱਕਿਆ ਜਾ ਰਿਹਾ, ਤਾਂ ਲੋਕਾਂ ਨੂੰ ਵੀ ਜਿਹੜਾ ਸੁਚੇਤ ਕੀਤਾ ਜਾ ਰਿਹਾ। ਤਸਵੀਰਾਂ ਇਸ ਟਾਈਮ ਦੀਆਂ ਮੇਨ National Highway ਦੀ ਹੈਗੀਆਂ, ਜਿਸ ਜਗ੍ਹਾ ਦੇ ਉੱਤੇ ਇਹ ਖੱਡਾ ਬਣਿਆ ਸੀਗਾ। ਦੱਸ ਦਈਏ, ਬਸਤੀ ਜੋਧੇਵਾਲ ਪੁਲ ਦੇ ਉੱਪਰ ਮੇਨ National Highway ਹੈ, ਜਿਸ ਰੋਡ ਤੋਂ 40 ਤੋਂ ਪਲੱਸ ਸਪੀਡ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਵੱਡਾ ਹਾਦਸਾ ਜਿਹੜਾ ਉਹਨਾਂ ਦੇ ਨਾਲ ਵਾਪਰ ਸਕਦਾ, ਵੱਡੇ ਹਾਦਸੇ ਦਾ ਜਿਹੜਾ ਕਾਰਨ ਬਣ ਸਕਦਾ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਪ੍ਰਸ਼ਾਸਨ ਵੱਲੋਂ ਜਿਹੜਾ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ। ਸੋ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਬੈਰੀਕੇਡ ਵੀ ਲਾਇਆ ਜਾ ਰਿਹਾ, ਤਾਂ ਲਾਲ ਜਿਹੜੇ ਹੈ, ਰੈੱਡ ਕਲਰ ਦੇ ਜਿਹੜੇ ਝੰਡੇ ਆ, ਉਹ ਵੀ ਬੰਨ੍ਹੇ ਜਾ ਰਹੇ ਨੇ, ਕਿਉਂਕਿ ਲੋਕ ਸੁਚੇਤ ਨੇ। ਲੋਕਾਂ ਨੂੰ ਅਵੇਅਰ ਵਾਸਤੇ ਇਸ ਜਗ੍ਹਾ ਦੇ ਉੱਤੇ ਪ੍ਰਸ਼ਾਸਨ ਵੱਲੋਂ ਆਪਣੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ। ਹਾਲਾਂਕਿ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਆਪਣੀ ਕੋਸ਼ਿਸ਼ ਜਿਹੜੀ ਹੈ ਲਗਾਤਾਰ ਇਸ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਹੈ, ਪਰ ਇਸ ਰੋਡ ਦੇ ਉੱਤੇ ਜਿਹੜਾ ਸੜਕ ਹੈ, ਇਸ ਸੜਕ ਦੇ ਉੱਤੇ ਜਿਹੜੇ ਬਿਲਕੁਲ ਇਹ ਖੱਡੇ ਬਣੇ ਹੋਏ ਨੇ, ਕਿਤੇ ਨਾ ਕਿਤੇ ਕਾਫੀ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਸੋ ਗੱਲਬਾਤ ਕਰਦੇ ਹਾਂ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇਸ ਜਗ੍ਹਾ ਤੇ ਪਹੁੰਚੇ ਨੇ, ਉਹਨਾਂ ਨੂੰ ਜਾਣਦੇ ਹਾਂ ਕਿ ਉਹਨਾਂ ਨੂੰ ਕਦੋਂ ਪਤਾ ਲੱਗਿਆ, ਉਸ ਤੋਂ ਬਾਅਦ ਉਹ ਕਿਸ ਤਰੀਕੇ ਉੱਪਰ ਪਹੁੰਚੇ ਤੇ ਖੱਡਾ ਜਿਹੜਾ ਕਦੋਂ ਦਾ ਬਣਿਆ ਹੋਇਆ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਹ ਮੇਨ ਹਾਈਵੇ ਰੋਡ ਤੇ ਖੱਡਾ ਬਣਿਆ ਹੋਇਆ ਸੀਗਾ, ਹਾਲਾਂਕਿ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀਗਾ। ਜਦੋਂ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਇਸ ਰੋਡ ਦੇ ਉੱਤੇ ਬੈਰੀਕੇਡ ਜਿਹੜੇ ਲਾ ਦਿੱਤੇ ਜਾਂਦੇ ਨੇ। ਸਰ, ਇਸ ਜਗ੍ਹਾ ਤੇ ਪਹੁੰਚੇ ਹੋ, ਬੈਰੀਕੇਡ ਲਾ ਦਿੱਤਾ ਵਾ ਤੇ ਖੱਡੇ ਕਾਫੀ ਵੱਡੇ ਬਣੇ ਹੋਏ ਨੇ, ਕਾਫੀ ਵੱਡਾ ਹਾਦਸੇ ਦਾ ਇਹ ਜਿਹੜਾ ਕਾਰਨ ਬਣ ਸਕਦਾ ਸੀਗਾ।
ਹਾਂਜੀ, ਸਾਨੂੰ ਵੀ ਪਤਾ ਲੱਗਿਆ ਤਾਂ ਅਸੀਂ ਹੁਣੇ ਪਹੁੰਚੇ ਇੱਥੇ ਵੀ ਉੱਪਰ ਖੱਡਾ ਬਣ ਗਿਆ। ਆ ਬੈਰੀਕੇਡ ਲੈ ਕੇ ਆਏ ਆ, ਬੈਰੀਕੇਡ ਰੱਖਤਾ ਤੇ ਔਰ ਆਪਣੇ ਸੀਨੀਅਰ ਅਫਸਰ ਸਾਹਿਬਾਨ ਦੇ ਨੌਲੇਜ ਵਿੱਚ ਲਿਆਨੇ ਆ ਔਰ NHAI ਵਾਲਿਆਂ ਦੇ ਨੌਲੇਜ ਵਿੱਚ ਲਿਆਵਾਂਗੇ, ਕਰਨਗੇ ਫਿਰ ਇਹਦਾ ਇੰਤਜ਼ਾਮ ਕੋਈ।
ਤੇ ਸਰ, ਇਹ ਕਿੱਦਾਂ ਪਹਿਲਾਂ ਨਹੀਂ ਪਤਾ ਸੀਗਾ ਵੀ ਇਸ ਰੋਡ ਤੇ ਖੱਡਾ ਬਣਿਆ ਹੋਇਆ?
ਨਹੀਂ, ਹੁਣ ਕੋਈ ਬੰਦੇ ਨੇ ਸਾਨੂੰ ਪਹੁੰਚ ਕੇ ਦੱਸਿਆ ਉੱਥੇ ਵੀ ਖੱਡਾ ਬਣਿਆ ਉੱਪਰ ਕੋਈ। ਤਾਂ
ਤੇ ਸਰ, ਇਸ ਰੋਡ ਦੇ ਉੱਤੇ ਕੋਈ ਵੀ ਆਵਾਜਾਈ ਨਹੀਂ ਹੁੰਦੀ ਪ੍ਰਸ਼ਾਸਨ ਦੀ, ਜਾਂ ਥੱਲੇ ਨਾਕਾ ਲੱਗਦਾ ਵਾ ਤੁਹਾਡਾ ਤੇ ਤੁਸੀਂ ਬਿਲਕੁਲ ਨਹੀਂ ਉੱਪਰ ਧਿਆਨ ਦਿੰਦੇ, ਜਾਂ ਹੋਰ ਜਿਹੜੇ ਅਧਿਕਾਰੀ ਨੇ ਉਹ?
ਅਸੀਂ ਤਾਂ ਥੱਲੇ ਹੁੰਦੇ ਵੀਰੇ, ਥੱਲੇ ਡਿਊਟੀ ਆਪਣੀ, ਚੌਂਕ ਦੇ ਵਿੱਚ ਜਾਮ ਲੱਗਦਾ ਹੈ, ਰਸ਼ ਦਾ ਟਾਈਮ ਹੁੰਦਾ, ਤਾਂ ਉੱਪਰ ਨਹੀਂ ਅਸੀਂ ਆਉਂਦੇ, ਸਾਡੀ ਡਿਊਟੀ ਥੱਲੇ ਆ। ਹਾਂ, ਉੱਪਰ ਜੇ ਕੋਈ ਹੋ ਜਾਂਦੀ ਹੈ ਕੋਈ ਗੱਲਬਾਤ, ਕੋਈ ਹਾਦਸਾ ਹੁੰਦਾ ਤਾਂ ਪਤਾ ਲੱਗ ਜਾਂਦਾ ਤੇ ਫਿਰ ਉੱਥੇ ਪਹੁੰਚੀਦਾ ਜ਼ਰੂਰ ਹੈ ਹਰ ਜਗ੍ਹਾ। ਉੱਦਾਂ ਨਹੀਂ ਸਾਡੀ ਰੂਟੀਨ 'ਚ ਡਿਊਟੀ ਨਹੀਂ ਉੱਪਰ ਹੈਗੀ, ਡਿਊਟੀ ਸਾਡੀ ਥੱਲੇ ਆ।
ਬਿਲਕੁਲ ਸਰ, ਕੀ ਲੱਗਦਾ ਵੀ ਇਹ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਸੀ?
ਹਾਂਜੀ, ਇਦਾਂ ਹੋ ਸਕਦਾ ਜੀ ਜੇ ਨਾ ਪਤਾ ਲੱਗਦਾ। ਹੁਣ ਪਤਾ ਲੱਗ ਗਿਆ, ਹੁਣ ਆਪਾਂ ਕੰਟਰੋਲ ਕਰ ਲਿਆ ਇਹਨੂੰ ਤੇ ਬਾਕੀ ਸੀਨੀਅਰ ਅਫਸਰ ਸਾਹਿਬਾਨ ਦੇ ਨੌਲੇਜ ਵਿੱਚ ਲਿਆਨੇ ਆ, ਇਹਨਾਂ ਦੇ NHAI ਵਾਲਿਆਂ ਦੇ ਨੌਲੇਜ ਵਿੱਚ ਲਿਆਨੇ ਆ, ਕਰ ਦੇਣਗੇ ਇਹਨੂੰ ਠੀਕ ਕਰ।
ਬਿਲਕੁਲ, ਸੋ ਦੇਖ ਸਕਦੇ ਹੋ ਤਸਵੀਰਾਂ ਕਿ ਜਦੋਂ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਇਸ ਰੋਡ ਦੇ ਉੱਤੇ ਵੱਡੇ ਹਾਦਸੇ ਨੂੰ ਸੱਦਾ ਪੱਤਰ ਦੇਣ ਵਾਲਾ ਇਹ ਖੱਡੇ ਦੇ ਬਾਹਰ ਜਿਹੜਾ ਇਹ ਬੈਰੀਕੇਡ ਲਾ ਦਿੱਤਾ ਜਾਂਦਾ। ਤਸਵੀਰਾਂ ਇਸ ਟਾਈਮ ਦੀਆਂ ਮੂੰਹੋਂ ਬੋਲਦੀਆਂ ਨਜ਼ਰ ਆ ਰਹੀਆਂ, ਤਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਮੌਕੇ ਤੇ ਮੌਜੂਦ ਨੇ। ਹਾਲਾਂਕਿ ਦੱਸ ਦਈਏ, ਨਾਕਾ ਇੰਚਾਰਜ ਬਸਤੀ ਜੋਧੇਵਾਲ ਦੇ ਅਮਰਜੀਤ ਸਿੰਘ ਜੀ ਵੱਲੋਂ ਇਹ ਬੈਰੀਕੇਡ ਜਿਹੜਾ ਇਸ ਜਗ੍ਹਾ ਦੇ ਉੱਤੇ ਲਾਇਆ ਜਾਂਦਾ ਹੈ, ਜਿਸ ਜਗ੍ਹਾ ਦੇ ਉੱਤੇ ਖੱਡਾ ਬਣਿਆ ਹੁੰਦਾ। ਸੋ ਵੱਡੇ ਹਾਦਸੇ ਦਾ ਜਿਹੜਾ ਇਹ ਕਾਰਨ ਬਣ ਸਕਦਾ ਸੀਗਾ, ਪਰ ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਸੁਚੇਤ ਹੋਊਗਾ, ਕਿਉਂਕਿ ਜਿਸ ਰੋਡ ਤੋਂ 40 ਤੋਂ ਪਲੱਸ ਸਪੀਡ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਉਹ ਲੋਕਾਂ ਨੂੰ ਵੀ ਜਿਹੜਾ ਹੁਣ ਸੁਚੇਤ ਹੋਊਗਾ, ਉਹਨਾਂ ਨੂੰ ਵੀ ਇੱਕ ਵੱਡਾ ਮੈਸੇਜ ਹੋਊਗਾ ਕਿ ਇਸ ਰੋਡ ਤੇ, ਇਸ ਜਗ੍ਹਾ ਦੇ ਉੱਤੇ ਨਾ ਆਇਓ ਜਿਸ ਜਗ੍ਹਾ ਦੇ ਉੱਤੇ ਵੱਡਾ ਖੱਡਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਦੀਆਂ, ਉਸ ਜਗ੍ਹਾ ਤੇ ਨਾ ਆਇਓ, ਇਸ ਜਗ੍ਹਾ ਦੇ ਉੱਤੇ ਖੱਡਾ ਬਣਿਆ ਹੋਇਆ, ਕਾਫੀ ਵੱਡਾ ਇਹ ਜਿਹੜਾ ਹਾਦਸਾ ਹੋ ਸਕਦਾ ਸੀਗਾ। ਸੋ ਇਸ ਹਾਦਸੇ ਦੇ ਦੌਰਾਨ ਕਾਫੀ ਵੱਡਾ ਜਿਹੜਾ ਨੁਕਸਾਨ ਵੀ ਹੋ ਸਕਦਾ ਸੀਗਾ। ਇਹ ਬਿਲਕੁਲ ਰੋਡ ਜਿਹੜੀ ਹੈ ਦੇਖ ਸਕਦੇ ਹੋ, ਕਾਫੀ ਕਿਸੇ ਵੀ ਤਰੀਕੇ ਜਿਹੜੀ ਹੈ ਖਤਰੇ ਤੋਂ ਖਾਲੀ ਨਹੀਂ ਹੈਗੀ, ਜਿਸ ਰੋਡ ਦੇ ਉੱਤੇ ਇਹ ਕਾਫੀ 5 ਫੁੱਟ ਨੀਵਾਂ, 5 ਫੁੱਟ ਥੱਲੇ ਜਿਹੜਾ ਇਹ ਖੱਡਾ ਬਣਿਆ ਹੋਇਆ, ਤਾਂ ਬਹੁਤ ਹੀ ਵੱਡਾ ਜਿਹੜਾ ਹੈ ਇਸ ਜਗ੍ਹਾ ਤੋਂ ਹਾਦਸਾ ਜਿਹੜਾ ਵਾਪਰ ਸਕਦਾ ਸੀਗਾ, ਪਰ ਕਿਤੇ ਨਾ ਕਿਤੇ ਬੈਰੀਕੇਡ ਲਾਇਆ ਗਿਆ। ਪ੍ਰਸ਼ਾਸਨ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਵੱਲੋਂ ਜਿਹੜੀ ਇਹ ਗੱਲ ਆਖੀ ਗਈ ਹੈ ਕਿ National Highway ਅਥਾਰਟੀ ਨੂੰ ਵੀ ਜਿਹੜਾ ਇਨਫੋਰਮ ਕੀਤਾ ਜਾਊਗਾ, ਤਾਂ ਸੀਨੀਅਰ ਅਧਿਕਾਰੀਆਂ ਨੂੰ ਵੀ ਇਨਫੋਰਮ ਕੀਤਾ ਜਾਊਗਾ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇਹ ਜਿਹੜਾ ਖੱਡਾ ਬਣਿਆ ਹੋਇਆ, ਇਹਦੇ ਉੱਤੇ ਵੀ ਕੋਈ ਨਾ ਕੋਈ ਜਿਹੜਾ ਪੈਚ ਲਾਇਆ ਜਾਊਗਾ, ਤਾਂ ਉਸ ਤੋਂ ਬਾਅਦ ਇਹਨੂੰ ਜਿਹੜਾ ਕੰਪਲੀਟ ਕੀਤਾ ਜਾਊਗਾ। ਫਿਲਹਾਲ ਬੈਰੀਕੇਡ ਜਿਹੜਾ ਲੋਕਾਂ ਦੇ ਵਾਸਤੇ ਲਾ ਦਿੱਤਾ ਗਿਆ, ਹੁਣ ਲੋਕੀ ਜਿਹੜਾ ਸਤਰਕ ਰਹਿਣਗੇ। ਸੋ Ludhiana ਦੇ ਕਿਸੇ ਵੀ ਏਰੀਆ ਦੇ ਵਿੱਚ, ਕਿਸੇ ਵੀ ਚੌਕ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਉੱਤੇ ਇਹੋ ਜਿਹੀ ਸਮੱਸਿਆ ਆਏਗੀ ਤਾਂ ਤੁਸੀਂ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।